ਪੰਜਾਬ 'ਚ ਮੁੜ ਵੱਜਿਆ ਚੋਣ ਬਿਗਲ। 10 ਜੁਲਾਈ ਨੂੰ ਜਿਹੜੀਆਂ ਵਾ ਦੁਬਾਰਾ ਪੰਜਾਬ 'ਚ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਨੇ ਤੇ ਦੱਸਾਂਗੇ ਕਿਹੜੀ ਕਿਹੜੀ ਜਗ੍ਹਾ ਤੇ ਜਿਹੜੀਆਂ ਵਾ ਚੋਣਾਂ ਜਿਹੜੀਆਂ ਦੁਬਾਰਾ ਹੋ ਰਹੀਆਂ ਨੇ, ਕਿਹੜੀ ਕਿਹੜੀ ਸੀਟਾਂ ਤੇ ਜਿਹੜੀ VOTING ਦੁਬਾਰਾ ਹੋਏਗੀ। ਤੇ ਲੋਕ ਸਭਾ ਚੋਣਾਂ ਹੁੰਦੇ ਤੋਂ ਬਾਅਦ ਹੀ ਜਿਹੜਾ ਇੱਕ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਇੱਕ ਐਲਾਨ ਕਰ ਦਿੱਤਾ ਗਿਆ, ਚੋਣਾਂ ਜਿਹੜੀਆਂ ਕਿਸ ਡੇਟ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਹੋਣਗੀਆਂ ਤੇ ਪੂਰੇ ਭਾਰਤ ਦੇ ਵਿੱਚ ਕਿੱਥੇ ਕਿੱਥੇ ਜਿਹੜੀਆਂ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਪੰਜਾਬ ਦਾ ਵੀ ਤੁਹਾਨੂੰ ਦੱਸਾਂਗੇ ਸਾਰਾ। ਤੇ 10 ਜੁਲਾਈ ਨੂੰ ਜਿਹੜੀ ਬਿਹਾਰ ਦੀ, ਇੱਕ ਬੰਗਾਲ ਦੀ, 4 ਤਾਮਿਲਨਾਡੂ, 1 ਮੱਧ ਪ੍ਰਦੇਸ਼, 1 ਉੱਤਰਾਖੰਡ, 2 ਪੰਜਾਬ ਦੀ ਤੇ 1 ਹਿਮਾਚਲ ਤੇ 3 ਸੀਟ VOTING ਹੋਵੇਗੀ। ਚੋਣ ਕਮਿਸ਼ਨ ਇਹਨਾਂ ਸੀਟਾਂ ਦੇ ਉੱਤੇ ਜਿਹੜਾ ਨੋਟੀਫਿਕੇਸ਼ਨ ਜਿਹੜਾ ਜਾਰੀ ਕਰ ਦਿੱਤਾ ਗਿਆ, 14 ਜੂਨ ਨੂੰ ਜਿਹੜਾ ਵਾ ਜਾਰੀ ਕੀਤਾ ਜਾਵੇਗਾ। ਪੰਜਾਬ ਦੀ jalandhar West ਦੀ ਸੀਟ ਜੋ sheetal angural ਵੱਲੋਂ ਅਸਤੀਫਾ ਦੇਣ ਤੋਂ ਬਾਅਦ ਖਾਲੀ ਹੋ ਗਈ ਸੀਗੀ ਤੇ ਉਸ ਨੂੰ ਲੈ ਕੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਇਸ ਸੰਬੰਧੀ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿੱਬਨ ਸਿੰਘ ਨੇ ਜਿਹੜੀ ਇਸ ਦੀ ਜਾਣਕਾਰੀ ਦਿੱਤੀ ਆ, ਪੱਛਮੀ ਦੀ ਚੋਣ ਲਈ 10 ਜੁਲਾਈ ਨੂੰ ਜਿਹੜੀਆਂ ਇੱਥੇ ਵੋਟਾਂ ਪੈਣਗੀਆਂ। ਜਿਹੜਾ sheetal angural ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ ਸੀਗਾ, ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ ਉਹ, ਤੇ ਬੀਜੇਪੀ ਜਿਹੜੀ ਜੁਆਇਨ ਕਰ ਲਈ ਸੀ ਉਹਨਾਂ ਵੱਲੋਂ, ਤੇ ਉਸ ਤੋਂ ਬਾਅਦ ਜਿਹੜਾ ਉਹ ਜਿਹੜੀ ਜਗ੍ਹਾ ਜਿਹੜੀ ਕੁਰਸੀ ਖਾਲੀ ਹੋ ਗਈ ਤੇ ਉਸ ਤੋਂ ਬਾਅਦ ਜਿਹੜਾ ਵਾ ਦੁਬਾਰਾ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਨੇ। ਜਿਹੜੀ ਸਿੱਬਨ ਸਿੰਘ ਨੇ ਜਿਹੜੀ ਸਾਰੀ ਜਾਣਕਾਰੀ ਦਿੱਤੀ ਆ, 14 ਜੂਨ ਨੂੰ ਜਿਹੜੀ ਨੋਟੀਫਿਕੇਸ਼ਨ ਜਾਰੀ ਜਿਹੜੀ ਕੀਤੀ ਜਾਵੇਗੀ ਤੇ ਨਾਮਜ਼ਦਗੀਆਂ ਭਰਨ ਦੀ ਆਖਰੀ ਮਿਤੀ 21 ਜੂਨ ਜਿਹੜੀ ਰੱਖੀ ਗਈ ਆ। ਨਾਮਜ਼ਦਗੀ ਪੱਤਰਾਂ ਦੀ ਪੜਤਾਲ 24 ਜੂਨ ਨੂੰ ਕੀਤੀ ਜਾਏਗੀ, ਜਦਕਿ ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਅੰਤਿਮ ਤਰੀਕ ਜਿਹੜੀ 26 ਜੂਨ ਬੁੱਧਵਾਰ। ਅਤੇ ਉਹਨਾਂ ਦੱਸਿਆ ਕਿ 10 ਜੁਲਾਈ ਨੂੰ ਜਿਹੜੀਆਂ ਵਾ ਉਹ ਵੋਟਾਂ ਪੈਣਗੀਆਂ ਅਤੇ 13 ਜੁਲਾਈ ਨੂੰ ਜਿਹੜੀ ਵੋਟਾਂ ਦੀ ਜਿਹੜੀ ਗਿਣਤੀ ਦੇ ਨਤੀਜੇ ਜਿਹੜੇ ਐਲਾਨ ਕੀਤੇ ਜਾਣਗੇ। ਜਿਹੜੀ ਸੀਟ ਜਿਹੜੀ ਖਾਲੀ ਹੋਈ ਸੀ, sheetal angural ਵੱਲੋਂ ਜਿਹੜਾ ਰਿਜ਼ਾਈਨ ਦਿੱਤਾ ਗਿਆ ਸੀ, ਬੀਜੇਪੀ ਜੁਆਇਨ ਕਰ ਲਈ ਸੀ ਆਪਣੀ ਆਮ ਆਦਮੀ ਪਾਰਟੀ ਛੱਡ ਕੇ, ਉਸ ਤੋਂ ਬਾਅਦ ਅਸਤੀਫਾ ਦੇ ਦਿੱਤਾ ਸੀਗਾ, ਉਹਨਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਕਰ ਲਿਆ। ਉਸ ਤੋਂ ਬਾਅਦ ਜਿਹੜੇ ਇਲੈਕਸ਼ਨਾਂ ਦੇ ਨਤੀਜੇ ਆਉਣ ਤੋਂ ਬਾਅਦ ਜਿਹੜਾ ਹੁਣ ਦੁਬਾਰਾ ਜਿਹੜੇ ਇਲੈਕਸ਼ਨ ਜਿਹੜੇ ਆ ਉਹ jalandhar West ਦੀ ਸੀਟ ਨੂੰ ਲੈ ਕੇ ਜਿਹੜੇ ਹੋਣਗੇ। ਸਿੱਬਨ ਸਿੰਘ ਨੇ ਦੱਸਿਆ ਕਿ ਜ਼ਿਮਨੀ ਚੋਣ ਦਾ ਐਲਾਨ ਦੇ ਨਾਲ ਹੀ ਸੋਮਵਾਰ ਤੋਂ ਪੱਛਮੀ ਹਲਕੇ ਵਿੱਚ ਚੋਣ ਜਾਬਤਾ ਲਾਗੂ ਹੋ ਗਿਆ। ਇਹ ਜਾਬਤਾ 15 ਜੁਲਾਈ ਤੱਕ ਚੋਣ ਪ੍ਰਕਿਰਿਆ ਮੁਕੰਮਲ ਹੋਣ ਤੱਕ ਲਾਗੂ ਰਹੇਗਾ। ਜ਼ਿਕਰ ਕਰ ਦਈਏ ਕਿ 34 jalandhar ਪੱਛਮੀ ਦੇ ਵਿਧਾਇਕ sheetal angural ਵੱਲੋਂ ਅਸਤੀਫਾ ਦੇਣ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ।
ਜ਼ਿਕਰ ਕਰ ਦਈਏ ਕਿ ਚੋਣ ਕਮਿਸ਼ਨ ਨੇ ਬਿਹਾਰ, ਬੰਗਾਲ, ਮੱਧ ਪ੍ਰਦੇਸ਼ ਅਤੇ 7 ਰਾਜਾਂ ਦੀਆਂ 13 ਵਿਧਾਨ ਸਭਾ ਸੀਟਾਂ ਲਈ ਉਪ ਚੋਣਾਂ ਦੀ ਜਿਹੜੇ ਤਰੀਕਾਂ ਜਿਹੜੀਆਂ ਐਲਾਨ ਕਰ ਦਿੱਤੀਆਂ ਵਾ। 13 ਸੀਟਾਂ ਦੇ ਉਪ ਚੋਣਾਂ ਲਈ 10 ਜੁਲਾਈ ਨੂੰ ਜਿਹੜੀ VOTING ਹੋਏਗੀ। 10 ਜੁਲਾਈ ਨੂੰ ਬਿਹਾਰ ਦੀ ਇੱਕ, ਬੰਗਾਲ ਦੀਆਂ 4, ਤਾਮਿਲਨਾਡੂ ਦੀ ਇੱਕ, ਮੱਧ ਪ੍ਰਦੇਸ਼ ਦੀ ਇੱਕ, ਉੱਤਰਾਖੰਡ ਦੀ ਜਿਹੜੇ 2, ਪੰਜਾਬ 'ਚ ਜਿਹੜੀ ਇੱਕ, ਹਿਮਾਚਲ ਦੀ 3 ਤੇ VOTING ਹੋਏਗੀ। ਚੋਣ ਕਮਿਸ਼ਨ ਮੁਤਾਬਕ ਇਹਨਾਂ ਸੀਟਾਂ ਤੇ ਨੋਟੀਫਿਕੇਸ਼ਨ 14 ਨੂੰ ਜਿਹੜੀ ਜਾਰੀ ਕਰ ਦਿੱਤੀ ਜਾਵੇਗੀ। ਨਾਮਜ਼ਦਗੀ ਦੀ ਆਖਰੀ ਮਿਤੀ 21 ਜੂਨ ਨੂੰ ਹੋਏਗੀ। ਨਾਮਜ਼ਦਗੀਆਂ ਦੀ ਪੜਤਾਲ 24 ਜੂਨ ਨੂੰ ਹੋਏਗੀ। ਨਾਮਜ਼ਦਗੀਆਂ ਵਾਪਸ ਲੈਣ ਦੀ ਆਖਰੀ ਜਿਹੜੀ ਮਿਤੀ ਆ, ਉਹ 26 ਜੂਨ ਨੂੰ ਜਿਹੜੀ ਆ ਉਹ ਰੱਖੀ ਗਈ ਆ। 10 ਜੁਲਾਈ ਨੂੰ ਵੋਟਾਂ ਜਿਹੜੀਆਂ ਪੈਣਗੀਆਂ, 13 ਜੁਲਾਈ ਨੂੰ ਜਿਹੜੀ ਆ ਇਸ ਦੇ ਜਿਹੜੇ ਨਤੀਜੇ ਆਣ ਜਾਣਗੇ। ਇੱਕ ਬਹੁਤ ਵੱਡੀ ਜਿਹੜੀ ਖਬਰ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਆ ਆ ਰਹੀ ਆ ਤੇ jalandhar West ਦੇ ਵਿੱਚ ਦੁਬਾਰਾ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਨੇ ਤੇ 10 ਜੁਲਾਈ ਨੂੰ ਜਿਹੜੇ ਇਲੈਕਸ਼ਨ ਆ ਹੋਣ ਜਾ ਰਹੇ ਨੇ। jalandhar ਦੇ ਵਿੱਚ ਜਿਹੜੀ ਇੱਕ ਸੀਟ ਖਾਲੀ ਹੋਈ ਸੀ, ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਲਈ। ਉਸ ਤੋਂ ਬਾਅਦ ਕਾਫੀ ਵਿਵਾਦ ਉੱਠਿਆ ਤੇ ਰਿਜ਼ਾਈਨ ਦੇ ਦਿੱਤਾ। ਰਿਜ਼ਾਈਨ ਦੇਣ ਤੋਂ ਬਾਅਦ ਜਦੋਂ ਰਿਜ਼ਲਟ ਆਇਆ, ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਵਾਪਸ ਲੈਣ ਦੀਆਂ ਚਰਚਾਵਾਂ ਕੀਤੀਆਂ, ਪਰ ਉਸ ਤੋਂ ਬਾਅਦ ਜਿਹੜਾ ਵਾ ਆਮ ਆਦਮੀ ਪਾਰਟੀ ਜਿਹੜੇ ਸਪੀਕਰ ਆ ਉਹਨਾਂ ਦੇ, ਉਹਨਾਂ ਵੱਲੋਂ ਜਿਹੜਾ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਕਰ ਲਿਆ ਗਿਆ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਦੁਬਾਰਾ ਚੋਣਾਂ ਆ ਰਹੀਆਂ ਨੇ ਵੈਸਟ ਦੇ ਵਿੱਚ, ਕੌਣ ਜਿਹੜਾ ਕੈਂਡੀਡੇਟ ਜਿਹੜਾ ਇੱਥੋਂ ਬਾਜੀ ਮਾਰ ਸਕਦਾ, ਕਿਸ ਪਾਰਟੀ ਦਾ ਜਿਹੜਾ ਲਹਿਰ ਹੋ ਸਕਦੀ ਹੈ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।